ਨਾਜ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੁਟਾਲਾ ਹੋਇਆ ਸੀ SBI ਬੈਂਕ ਸਾਦਿਕ ब्रांच विखे च पिछले एक हफ्ते साड़ी टीमा ने बहुत तनदेही काम किता और ये पूरी जीड़ी कार्रवाई है ये एस पी डी संदीप वडेरा की सुपरविजन हेठ डी एस पी फरीदकोट त्रिलोचन जी और एस एच ओ सादिकप भट्टी इन्हों ने बहुत एक फाइनैशियल इनवैसटीगेन करते हुए और एक के बाद एक वो जड़ी परतियाँ उधेड़ते दे हुए जोड़ा मुख्य दोषी है इस बैंक क्लर्क अमित ढींगरा कल रा अरेस्ट आ, किता है और ये मुख दोषी है वृंदावन तो अरेस्ट किया गया है और मैं धनवाद भी देना चाहवा मथुरा पुलिस का जिन्होंने फरीदकोट पुलिस पंजाब पुलिस के उ बहुत ज्यादा हेल्प की ये जरा पूरा मसला है ये इक्कीस जुलाई साढ़े ध्यान च आया जे च यह पता चलिया कि ਅਮੇਟਿੰਗ ਠਿੰਗਰ ਵਾਸੀ ਫਰੀਦਕੋਟ ਨੇ ਪਿਛਲੇ ਕਈ ਸਾਲਾਂ ਤੋਂ ਜਿਹੜੇ भोले-ਭਾਲੇ ਲੋਕੀ ਨੇ ਕਿਸਾਨ ਲੇਡੀਜ਼ ਜਿਹੜੇ ਵਰਕਿੰਗ professionals ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਵਨ ਕੀਤਾ ਹੈ ਐਜ਼ ਆਫ ਨਾਓ ਓਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ ਤਾਂ ਇਹਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ और एफ आई आर नंबर 100 डेटेड इक्कीस सात पच्चीस अंडर सेक्शन तीन सौ अठारह सब सेक्शन चार तीन सौ सोलह सब सेक्शन दो तीन सौ बी एन एस रजिस्टर की गई सादिक विखे और सेम डे फरीदकोट पुलिस ने अमित ढींगरा एल ओ सी जारी कराया उस तो बाद असी बैंक दी नाल ये सारी इनफोमे कलैक्ट की सारे वेअरअबाउट्स कलैक्ट किए ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟ 'ਚ ਪਿਛਲੇ 1.5 ਸਾਲ ਦੀ ਟਰਾਂਜੈਕਸ਼ਨ 2 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡਾ ਧਿਆਨ ਚ ਆਇਆ ਕਿ ਇੱਕ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜ ਜੀ ਮੈਂ ਬੈਂਕ ਜਾ ਰਾਂ ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੀ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬਸ ਕੀਤਾ ਉਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ उन्होंने एक प्रॉपर फाइनैशियल इन्वेस्टिगेशन बहुत ही तकनीकी इनवैसिगे करते हुए सूँ एयरअबाउट्स बारे पता चलिया कि ये वृंदावन है जिथे ये तीन दिन पहला ही पहुंचे, तो साढ़े एस एच ओ साहब नवदीप भट्टी इन्ह की टीम ने ओवरनाइट नाइट ट्रैवल किया क्योंकि साढ़े को भी इनपुट है कि सवेरे सात बजे <coughs> इन्हें उतो निकल जाना है मुंबई वास्ते मैं बहुत ज़्यादा शलाघा कराँगी अपनी पूरी टीम की कि इन्हों इतनी मेहनत की सवेरे उचे और राउंड अप किया गया

ਬੈਂਕ ਦਾ ਅਰਕਨਾਲ ਇਹਨੇ ਠੱਗੀ ਕੀਤੀ ਹੈ ਕੱਲੇ ਕੱਲੇ ਦੀ ਅਸੀਂ ਤਹਿ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਬੰਦਿਆਂ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ